ਜਦੋਂ ਅਸੀਂ ਪੰਜਾਬ ਦੇ ਵਿੱਚ ਪ੍ਰੋਫੈਸਰ ਮੋਹਨ ਸਿੰਘ ਮੇਲੇ ਦੀ ਗੱਲ ਕਰਦੇ ਹਾਂ, ਤਾਂ ਉਹਦੇ 'ਚ ਇੱਕ ਨਾਮ ਆਉਂਦਾ ਜਗਦੇਵ ਸਿੰਘ ਜੱਸੋਵਾਲ। ਭਾਰਤੀ ਸਿਸਟਮ ਨੇ ਉਸ ਨੂੰ ਰਾਜ ਸਭਾ ਦਾ ਮੈਂਬਰ, ਪਾਰਲੀਮੈਂਟ ਮੈਂਬਰ ਵੀ ਬਣਾਇਆ ਅਤੇ ਕਲਾਕਾਰਾਂ ਦਾ ਉਸ ਨੂੰ ਇੱਕ ਮੈਨੇਜਰ ਵੀ ਬਣਾਇਆ, CEO ਬਣਾਇਆ। ਲੁਧਿਆਣਾ, ਬਠਿੰਡਾ, ਜਲੰਧਰ ਅਤੇ ਜਿਹੜੇ ਪੰਜਾਬ ਦੇ ਸੱਭਿਆਚਾਰਕ ਮੇਲੇ ਤੇ ਲੁਧਿਆਣਾ, ਬਠਿੰਡਾ, ਜਲੰਧਰ ਦੇ ਜਿੰਨੇ ਕਲਾਕਾਰ ਨੇ, ਉਹਨਾਂ ਦਾ CEO ਵੀ ਬਣਾਇਆ ਜਗਦੇਵ ਸਿੰਘ ਜੱਸੋਵਾਲ ਨੂੰ। ਹੁਣ ਗੱਲ ਸਮਝਣੀ ਸੌਖੀ ਹੋ ਜਾਊਗੀ ਕਿ ਇਹ ਚੀਜ਼ਾਂ ਅਸਰ ਕਿਵੇਂ ਕਰਦੀਆਂ ਨੇ। ਦਿਲ ਵਾਲੇ ਦੁਲਹਨੀਆ 1995 ਦੇ ਵਿੱਚ ਰਿਲੀਜ਼ ਹੋਈ, ਜਦੋਂ ਬੇਅੰਤ ਦਾ ਕਤਲ ਹੁੰਦਾ, ਬੇਅੰਤ ਦਾ ਸੋਧਾ ਲੱਗਦਾ। ਉਸ ਵੇਲੇ ਤੱਕ ਬਹੁਤ ਸਾਰੇ ਘਰਾਂ ਦੇ ਚੁੱਲ੍ਹੇ ਬੁਝ ਚੁੱਕੇ ਸਨ। ਝੂਠੇ ਪੁਲਿਸ ਮੁਕਾਬਲਿਆਂ ਦੇ ਵਿੱਚ ਬਹੁਤ ਸਾਰੇ ਸਿੱਖ ਨੌਜਵਾਨ ਸ਼ਹੀਦ ਕੀਤੇ ਗਏ ਸਨ ਅਤੇ ਇੱਕ ਵੱਡੀ ਗਿਣਤੀ ਸਿੱਖ ਨੌਜਵਾਨਾਂ ਦੀ ਇਹੋ ਜਿਹੀ ਹੈ ਜਿਹੜੀ ਲਾਪਤਾ ਸੀ, ਹਾਲੇ ਤੱਕ ਉਹਨਾਂ ਦਾ ਥਹੁ ਪਤਾ ਨਹੀਂ ਲੱਗਿਆ। ਦਿਲ ਵਾਲੇ ਦੁਲਹਨੀਆ ਲੈ ਜਾਏਂਗੇ ਨੇ ਭਾਰਤੀ ਡਾਇਸਪੋਰਾ ਨੂੰ ਸਿਰਫ ਮਨੋਰੰਜਨ ਤੱਕ ਸੀਮਿਤ ਨਹੀਂ ਕੀਤਾ। ਇਹ ਮਨੋਰੰਜਨ ਦਾ ਸਾਧਨ ਨਹੀਂ ਸੀ, ਇਸ ਨੇ ਉਸ ਡਾਇਸਪੋਰਾ ਨੂੰ ਪੂਰੀ ਤਰ੍ਹਾਂ ਬਦਲ ਦਿੱਤਾ। ਇਲਾਕਾਈ, ਖੇਤਰੀ ਤੇ ਧਾਰਮਿਕ ਪਛਾਣਾਂ ਨੂੰ ਬੰਦ ਕਰਕੇ ਇੱਕ ਹਿੰਦੂ ਕੇਂਦਰਿਤ ਭਾਰਤੀ ਪਛਾਣ ਦੇ ਵਿੱਚ ਬਦਲ ਦਿੱਤਾ, ਜਿਸ ਨੇ ਸਿੱਖਾਂ ਦੇ ਹੱਕਾਂ ਦੀ ਲੜਾਈ, ਸਵੈ ਨਿਰਣੇ ਅਤੇ ਸਿੱਖ ਸਿਆਸੀ ਏਜੰਡੇ ਨੂੰ ਰਾਹੋਂ ਭਟਕਾ ਦਿੱਤਾ। ਇਸ ਨੇ ਲੱਖਾਂ ਹੀ ਪ੍ਰਵਾਸੀ ਪੰਜਾਬੀਆਂ ਨੂੰ ਸਿਖਾਇਆ ਕਿ ਖੇਤਰੀ, ਧਾਰਮਿਕ ਜਾਂ ਲੈਂਗੁਏਜ ਬੇਸ ਦੇ ਬਾਵਜੂਦ ਇੱਕ ਚੰਗਾ ਭਾਰਤੀ ਕਿਹੋ ਜਿਹਾ ਹੋਣਾ ਚਾਹੀਦਾ। ਇਸ ਫਿਲਮ 'ਚ ਲੰਡਨ ਵਾਲੇ ਸਰਦਾਰਾਂ ਨੂੰ ਮਜ਼ਾਕ ਲਈ ਵਰਤਿਆ ਗਿਆ, ਹਕੀਕਤ ਲਈ ਨਹੀਂ। ਇਸ ਫਿਲਮ 'ਚ ਡਾਇਸਪੋਰਾ ਸਿੱਖਾਂ ਨੂੰ ਕੇਵਲ ਕਾਮੇਡੀ ਜ਼ਰੀਏ ਮਨੋਰੰਜਨ ਕਰੋ ਬਸ, ਇੱਥੋਂ ਤੱਕ ਸੀਮਿਤ ਕਰ ਦਿੱਤਾ ਗਿਆ। ਸਿੱਖਾਂ ਦੀ ਕਾਮੇਡੀ ਨੂੰ ਜਿਊਣ ਦਾ ਇੱਕ ਢੰਗ ਬਣਾ ਦਿੱਤਾ ਗਿਆ ਕਿ ਸਿੱਖ ਤਾਂ ਇੱਕ ਹਾਸੇ ਦਾ ਪਾਤਰ ਨੇ, ਉਹ ਉੱਚੀ ਆਵਾਜ਼ ਵਾਲੇ, ਬਹੁਤ ਉਤਸ਼ਾਹੀ, ਨਿਰਦੋਸ਼, ਭੋਲੇ ਭਾਲੇ ਨੇ। ਇਹ ਇੱਕ ਕੈਰੀਕੇਚਰ ਇੱਕ ਮਕਸਦ ਨਾਲ ਬਣਾਇਆ ਗਿਆ ਸਿੱਖਾਂ ਦਾ। ਇਸ ਨੇ ਦੁਨੀਆ ਭਰ ਦੇ ਵਿੱਚ ਦੁਨੀਆ ਪੱਧਰੀ ਸਿੱਖ ਕਹਾਣੀ ਨੂੰ ਬਹੁਤ ਸੌਫਟ ਤੇ ਇੱਕ ਤਰ੍ਹਾਂ ਦਾ ਕਲੀਨ ਬਣਾ ਕੇ ਪੇਸ਼ ਕੀਤਾ, ਤਾਂ ਕਿ ਰਾਜਨੀਤਿਕ ਸ਼ਰਨ ਦੀਆਂ ਅਰਜ਼ੀਆਂ, ਖੁਫੀਆ ਏਜੰਸੀਆਂ ਦੀ ਸਖਤ ਨਿਗਰਾਨੀ ਅਤੇ ਭਾਰਤ ਦੇ ਸਰਕਾਰੀ ਜ਼ੁਲਮ ਨੂੰ ਉਖੜੇ ਪਰਿਵਾਰਾਂ ਦੇ ਨਾਲ ਜਿਹੜੀਆਂ ਕਹਾਣੀਆਂ ਭਰੀਆਂ ਹੋਈਆਂ ਨੇ, ਉਹਨਾਂ ਤੇ ਮਿੱਟੀ ਪਾਈ ਜਾ ਸਕੇ। ਐਕਟਰ ਸਿਮਰਨ ਦਾ ਪਰਿਵਾਰ ਇੱਕ ਅਜਿਹੇ ਡਾਇਸਪੋਰਾ ਨੂੰ ਪੇਸ਼ ਕਰਦਾ ਜੋ ਸਫਲ ਹੈ, ਗੈਰ ਸਿਆਸੀ ਹੈ ਤੇ 80-90 ਦੇ ਦਹਾਕੇ ਦੇ ਅਸਲ ਸਿੱਖ ਸੰਘਰਸ਼ ਤੋਂ ਪੂਰੀ ਤਰ੍ਹਾਂ ਵੱਖਰਾ। ਇਹਦਾ ਅਸਰ ਕੀ ਹੈ? Bollywood ਨੇ ਕੌੜੀ ਲੱਗਣ ਵਾਲੀ ਸੱਚਾਈ ਨੂੰ ਖਤਮ ਕਰ ਦਿੱਤਾ, ਉਸ ਨੂੰ ਪੇਸ਼ ਨਹੀਂ ਕੀਤਾ। ਸਿੱਖ ਡਾਇਸਪੋਰਾ 1984 ਤੋਂ ਬਾਅਦ ਇਨਸਾਫ ਮੰਗਣ ਵਾਲੀ ਸਭ ਤੋਂ ਉੱਚੀ ਆਵਾਜ਼ ਸੀ, ਜਿਸ ਨੇ ਅਮਰੀਕੀ ਕਾਂਗਰਸ, ਬ੍ਰਿਟਿਸ਼ ਪਾਰਲੀਮੈਂਟ ਅਤੇ ਮਨੁੱਖੀ ਅਧਿਕਾਰ ਦੀਆਂ ਸੰਸਥਾਵਾਂ ਦੇ ਅੱਗੇ ਗਵਾਹੀ ਦਿੱਤੀ, ਉੱਚੀ ਆਵਾਜ਼ ਦੇ ਵਿੱਚ ਗੱਲ ਕੀਤੀ ਭਾਰਤੀ ਜ਼ੁਲਮ ਦੀ। ਇਸ ਦੀ ਬਜਾਏ ਇਸ ਫਿਲਮ ਨੇ ਭਾਰਤ ਨੂੰ ਸਿਖਾਇਆ ਕਿ ਚੁੱਪ ਰਹੋ, ਚੁੱਪ ਰਹਿਣ ਵਾਲੇ ਸਿੱਖ ਹੀ ਪਸੰਦ ਕੀਤੇ ਜਾਂਦੇ ਨੇ। ਵੱਖਰੀ ਰਾਜਨੀਤਿਕ, ਵੱਖਰੀ ਇਤਿਹਾਸਕ, ਵੱਖਰੀ ਸਿੱਖ ਪਛਾਣ ਨੂੰ ਪੂਰੀ ਤਰ੍ਹਾਂ ਫਰੇਮ ਤੋਂ ਬਾਹਰ ਧੱਕ ਦਿੱਤਾ ਗਿਆ। DDLJ ਨੇ ਪ੍ਰਵਾਸੀ ਸਿੱਖਾਂ ਨੂੰ ਕਿਹਾ, ਪੱਛਮ ਦਾ ਆਨੰਦ ਲਓ, ਪੈਸਾ ਕਮਾਓ, ਆਧੁਨਿਕ ਜੀਵਨ ਜੀਓ, ਪਰ ਭਾਰਤੀ ਕੌਮਵਾਦ ਦੇ ਕਦੇ ਸਵਾਲ ਨਾ ਚੁੱਕੋ।